ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਸਾਡੀ ਵੱਧ ਤੋਂ ਵੱਧ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਚੈਨਲ ਦੇ ਜ਼ਰੀਏ ਲੋਕਾਂ ਦੇ ਵਿੱਚ ਮੈਸੇਜ ਜਾਵੇ, ਸਹੀ ਮੈਸੇਜ ਜਾਵੇ, ਤਾਂ ਕਿ ਉਸ ਮੈਸੇਜ ਦਾ ਵੱਧ ਤੋਂ ਵੱਧ ਲੋਕ ਫਾਇਦਾ ਲੈ ਸਕਣ। ਅੱਜ ਨਰਸਿੰਗ ਕਾਲਜ ਪਟਿਆਲਾ, ਸਰਕਾਰੀ ਨਰਸਿੰਗ ਕਾਲਜ ਪਟਿਆਲਾ ਦੇ ਵਿੱਚ POSU-NAMA ਚੈਨਲ ਦੀ ਟੀਮ ਮੌਜੂਦ ਹੈ। ਸ਼੍ਰੀ ਕਾਕਾ ਰਾਮ ਵਰਮਾ ਜੀ ਦੇ ਵੱਲੋਂ ਕਾਫੀ ਮਤਲਬ ਜਿਹੜੀ ਹੈ ਬੱਚਿਆਂ ਦੇ ਅੰਦਰ ਜਾਗਰੂਕਤਾ ਜਿਹੜੀ ਹੈ ਉਸ ਵਾਸਤੇ ਕੈਂਪ ਲਗਾਏ ਜਾ ਰਹੇ ਨੇ। ਉਹਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਕਿ ਅਚਾਨਕ ਕੋਈ ਰੋਡ ਐਕਸੀਡੈਂਟ ਹੋ ਜਾਵੇ, ਉਹਨਾਂ ਨੂੰ CRP ਕਿਵੇਂ ਦੇਣੀ ਹੈ, CPR ਕਿਵੇਂ ਦੇਣੀ ਹੈ ਜਾਂ ਉਹਨਾਂ ਨੂੰ ਫਸਟ ਏਡ ਕਿਵੇਂ ਦੇਣੀ ਹੈ, ਇਹ ਸਾਰਾ ਕੁਝ ਅੱਜ ਡਿਟੇਲ ਦੇ ਵਿੱਚ ਦੱਸਿਆ ਗਿਆ ਹੈ। ਮੇਰੇ ਨਾਲ ਇਸ ਸੰਸਥਾ ਦੇ ਪ੍ਰਿੰਸੀਪਲ ਮੈਡਮ ਡਾਕਟਰ ਬਲਵਿੰਦਰ ਕੌਰ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਲਵਿੰਦਰ ਭੈਣ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਸ਼੍ਰੀ ਕਾਕਾ ਰਾਮ ਵਰਮਾ ਜੀ ਵੱਲੋਂ ਇੱਥੇ ਵਰਕਸ਼ਾਪ ਆਯੋਜਿਤ ਕੀਤੀ ਗਈ ਹੈ, ਬਹੁਤ ਵਧੀਆ ਲੱਗਾ। ਕਿਸ ਤਰ੍ਹਾਂ ਦੇ ਕੰਟੈਂਟ ਨੂੰ ਲੈ ਕੇ ਤੁਸੀਂ ਇਹ ਵਰਕਸ਼ਾਪ ਜਿਹੜੀ ਹੈ ਆਰਗੇਨਾਈਜ਼ ਕਰਵਾਈ ਸੀ?
ਐਕਚੁਅਲੀ ਜਿਹੜੀ ਇਹ ਵਰਕਸ਼ਾਪ ਹੈ 3 ਦਿਨਾਂ ਦੀ, ਮਿਸਟਰ ਕਾਕਾ ਰਾਮ ਵਰਮਾ ਜੀ ਵੱਲੋਂ ਸਾਡੀ ਸੰਸਥਾ ਦੇ ਵਿੱਚ ਪਿਛਲੇ 2-3 ਸਾਲਾਂ ਤੋਂ ਲਗਾਤਾਰ ਚੱਲਦੀ ਆ ਰਹੀ ਹੈ ਤੇ ਸਾਡੀ ਸੰਸਥਾ ਦੇ ਸਾਰੇ ਬੱਚਿਆਂ ਨੂੰ ਇਹ ਟ੍ਰੇਨਿੰਗ ਕੰਪਲੀਟ ਕਰਾਉਣੀ, ਕਿਉਂਕਿ ਇਸ ਦੇ ਵਿੱਚ first aid management, CPR, road safety measurements, ਇਹ ਸਾਰੀਆਂ ਚੀਜ਼ਾਂ ਬਾਰੇ ਟ੍ਰੇਨਿੰਗ, ਹੱਥੀਂ ਟ੍ਰੇਨਿੰਗ ਦੇ ਕੇ ਸਿਖਾਇਆ ਜਾਂਦਾ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਯੂਜ਼ਲੀ ਬੱਚੇ ਆਪਣੇ ਸਿਲੇਬਸ 'ਚ, ਕਿਉਂਕਿ ਇਹ ਨਰਸਿੰਗ ਹੈ, ਇਹਦੇ ਵਿੱਚ ਪੜ੍ਹਦੇ ਹੈ। ਬਟ ਇਹ ਟ੍ਰੇਨਿੰਗ ਨਾਲ ਇਹ ਫਾਇਦਾ ਹੋਇਆ ਕਿ ਬੱਚੇ ਕੱਲੇ ਕੱਲੇ ਬੱਚੇ ਤੋਂ ਰੀਡੈਮੋਨਸਟ੍ਰੇਸ਼ਨ ਲੈ ਕੇ ਉਹਨਾਂ ਦਾ ਸਕਿੱਲ ਇੰਪਰੂਵ ਕੀਤਾ ਗਿਆ, so that the better confidence should develop in them. So in the emergency situation, they should not get panic and they should be able to handle it freely. So this was the overall 3 days, three disaster management training, including all kinds of first aid management in fire safety, in case of fire, in case of flood, in case of storm, in case of anything that they are able to see the person, then how they can work in that situation. So this is a totally government institution, Government College of Nursing, in which the two courses are running. Post basic BSc Nursing 2 years, in which the diploma is converted into the degree, ਜਿਨ੍ਹਾਂ ਨੇ ਪਹਿਲਾਂ ਡਿਪਲੋਮਾ ਕੀਤਾ ਹੁੰਦਾ, ਤੇ ਦੂਸਰਾ ਕੋਰਸ ਹੈ BSc nursing 4 ਸਾਲਾ ਡਿਗਰੀ ਕੋਰਸ, ਜਿਸ ਦੇ ਵਿੱਚ ਪਲੱਸ 2 ਮੈਡੀਕਲ ਕਰਨ ਤੋਂ ਬਾਅਦ ਬੱਚੇ ਬਾਬਾ ਫਰੀਦ ਯੂਨੀਵਰਸਿਟੀ ਦਾ ਐਂਟਰੈਂਸ ਦੇ ਕੇ, ਸਾਰੇ ਮੈਡੀਕਲ ਸਟੂਡੈਂਟਸ ਜਿਨ੍ਹਾਂ ਨੇ physics, chemistry, bio, English plus 1 plus 2 ਚ ਪੜ੍ਹੀ ਹੁੰਦੀ ਹੈ, they are eligible ਤੇ ਉਹ ਇਹ ਕੋਰਸ ਕਰਨ ਲਈ ਐਲੀਜੀਬਲ ਬਣਦੇ ਆ। ਉਹ ਸਾਰੇ ਬੱਚਿਆਂ ਦੀ ਇੱਥੇ ਟ੍ਰੇਨਿੰਗ ਕੀਤੀ ਜਾਂਦੀ ਹੈ। ਸੋ ਹੁਣ ਉਹ ਸਾਰੇ ਬੱਚੇ ਜੋ ਇਸ ਸਮੇਂ ਮੌਜੂਦਾ BSc ਤੇ ਪੋਸਟ ਬੇਸਿਕ ਦੀ ਟ੍ਰੇਨਿੰਗ ਲੈ ਰਹੇ ਹਨ, ਐਟ ਪ੍ਰੈਜ਼ੈਂਟ ਸਾਡੇ ਇੱਥੇ 8 ਬੈਚ ਮੌਜੂਦ ਹਨ।
ਜੀ।
ਅੱਠਾਂ ਦੇ ਅੱਠਾਂ ਬੈਚ ਦੇ ਵਿਦਿਆਰਥੀਆਂ ਨੇ ਇਹ ਟ੍ਰੇਨਿੰਗ ਕੰਪਲੀਟ ਕਰ ਲਈ ਹੈ ਅੱਜ। ਸੋ ਪੂਰੀ ਡਿਟੇਲ ਦੇ ਵਿੱਚ।
ਬਿਲਕੁਲ ਬਿਲਕੁਲ। ਡਾਕਟਰ ਬਲਵਿੰਦਰ ਮੈਡਮ ਉਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਕਿ ਅਸਲ ਵਿੱਚ ਇਹ ਵਰਕਸ਼ਾਪ ਲਾਉਣ ਦਾ ਮਕਸਦ ਕੀ ਸੀ ਔਰ ਬਾਬਾ ਫਰੀਦ ਯੂਨੀਵਰਸਿਟੀ ਬਾਰੇ ਵੀ ਇਹਨਾਂ ਨੇ ਗੱਲਬਾਤ ਕੀਤੀ ਹੈ ਕਿ ਤੁਸੀਂ ਟੈਸਟ ਦੇ ਕੇ ਉਸ ਤੋਂ ਬਾਅਦ ਆਪਣੀ ਸਟੱਡੀ ਜਿਹੜੀ ਹੈ ਉਹ ਜਾਰੀ ਰੱਖ ਸਕਦੇ ਹੋ। ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਸਰਕਾਰੀ ਨਰਸਿੰਗ ਕਾਲਜ ਦੇ ਵਿੱਚ ਇਸ ਸਮੇਂ POSU-NAMA ਚੈਨਲ ਦੀ ਟੀਮ ਮੌਜੂਦ ਹੈ। ਸ਼੍ਰੀ ਕਾਕਾ ਰਾਮ ਵਰਮਾ ਜੀ, ਜਿਨ੍ਹਾਂ ਨੇ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਵਰਕਸ਼ਾਪ ਜਿਹੜੀ ਹੈ ਉਹ ਲਗਾਈ ਹੋਈ ਸੀ, ਬੱਚਿਆਂ ਦੇ ਅੰਦਰ ਜਾਗਰੂਕਤਾ ਕਿ ਅਚਾਨਕ ਹੋਈ ਕੁਦਰਤੀ ਆਫਤਾਂ ਜਾਂ ਅਚਾਨਕ ਹੋਏ ਐਕਸੀਡੈਂਟ ਦੇ ਵਿੱਚ ਆਪਾਂ ਕਿਸ ਤਰ੍ਹਾਂ ਮਦਦ ਕਰਨੀ ਹੈ, ਇਸ ਬਾਰੇ ਅੱਜ ਗੱਲਬਾਤ ਜਿਹੜੀ ਹੈ ਤੁਸੀਂ ਸਾਰੀ ਸੁਣੀ ਹੈ। ਮੈਂ ਹੁਣ ਇਸ ਟ੍ਰੇਨਿੰਗ ਕੈਂਪ ਨੂੰ ਲਾਉਣ ਵਾਲੇ ਜਿਹੜੇ ਡਾਇਰੈਕਟਰ ਨੇ ਸ਼੍ਰੀ ਕਾਕਾ ਰਾਮ ਵਰਮਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਰਮਾ ਸਾਹਿਬ, ਸਭ ਤੋਂ ਪਹਿਲਾਂ ਨਮਸਕਾਰ ਜੀ।
ਨਮਸਕਾਰ ਜੀ, thank you sir.
ਕਿੰਨੇ ਦਿਨਾਂ ਤੋਂ ਇਹ ਕੈਂਪ ਚੱਲ ਰਿਹਾ ਸਰ ਇੱਥੇ?
ਸਰ, ਇਹ ਤਿੰਨ ਤਿੰਨ ਦਿਨਾਂ ਦਾ ਕੈਂਪ ਅਸੀਂ ਲਗਾਇਆ ਹੈ, ਸਵੇਰੇ 9 ਤੋਂ ਲੈ ਕੇ 1:30 ਵਜੇ ਤੱਕ। ਉਹਦੇ 'ਚ ਅਸੀਂ ਜੋ ਗਵਰਨਮੈਂਟ ਦੀਆਂ ਇੰਸਟਰਕਸ਼ਨਾਂ ਹੈ ਜਾਂ ਸਾਨੂੰ ਨੌਲੇਜ ਆ ਡਿਜ਼ਾਸਟਰ ਦੀ, ਵੀ ਜੰਗਾਂ ਵੀ ਲੱਗ ਰਹੀਆਂ ਹੈ ਤੇ ਹੜ੍ਹ ਵੀ ਆ ਰਿਹਾ, ਭੂਚਾਲ ਵੀ ਆ ਰਿਹਾ। ਇਸ ਦੌਰਾਨ ਬਹੁਤੇ ਲੋਕਾਂ ਦੀ ਮੌਤ ਇਸ ਕਰਕੇ ਹੋ ਜਾਂਦੀ ਹੈ ਵੀ ਉਹਨਾਂ ਨੂੰ ਬਚਣ ਬਚਾਉਣ ਦਾ ਤਰੀਕਾ ਨਹੀਂ ਪਤਾ ਹੈ। ਜਿਵੇਂ ਪੰਜਾਬ 'ਚ ਹੜ੍ਹ ਆਏ, 60-70 ਬੰਦੇ ਡੁੱਬ ਕੇ ਹੀ ਮਰ ਗਏ, ਜੇ ਪਤਾ ਹੁੰਦਾ ਬਚ ਜਾਂਦੇ।
ਜੀ।
ਅੱਗਾਂ ਲੱਗ ਰਹੀਆਂ ਹੈ, ਐਕਸੀਡੈਂਟ ਹੋ ਰਹੇ ਆ, ਹਰ ਤਰ੍ਹਾਂ ਦੀ ਡਿਜ਼ਾਸਟਰ ਹੈ। ਇਹ ਦੋ ਤਰ੍ਹਾਂ ਦੀ ਡਿਜ਼ਾਸਟਰ ਆਉਂਦੀ ਹੈ, ਕੁਦਰਤੀ ਜਾਂ ਮਨੁੱਖ ਦੁਆਰਾ। ਹੁਣ ਇਹ ਵੀ ਖਤਰਾ ਹੋ ਗਿਆ ਵੀ ਜੰਗਾਂ ਨਾ ਲੱਗ ਜਾਣ, ਜਿਵੇਂ ਕੱਲ੍ਹ ਦਿੱਲੀ ਦੇ ਵਿੱਚ ਬੰਬ ਬਲਾਸਟ ਹੋਇਆ ਹੈ, ਐਸੇ ਖਤਰੇ ਹੈਗੇ ਆ।
ਜੀ।
ਤੋ ਇਹ ਪਹਿਲਾ ਕਾਲਜ ਬਣ ਗਿਆ ਸਾਡਾ ਪੰਜਾਬ ਦਾ, ਸਿਹਤ ਮੰਤਰੀ ਜੀ ਦੇ ਹੁਕਮਾਂ ਅਨੁਸਾਰ, ਜਿੱਥੇ ਹਰ ਬੱਚੇ ਨੂੰ ਡਿਜ਼ਾਸਟਰ ਮੈਨੇਜਮੈਂਟ ਦੀ ਟ੍ਰੇਨਿੰਗ ਹੈ। ਯਾਨੀ ਇਹ ਬੱਚੇ ਨੂੰ ਪਤਾ ਹੈ ਅੱਗ ਲੱਗ ਗਈ ਅਸੀਂ ਕਿਆ ਕਰਨਾ, ਬੰਬ ਗਿਰ ਗਿਆ ਅਸੀਂ ਕਿਆ ਕਰਨਾ ਹੈ, ਭੁਚਾਲ ਆ ਗਿਆ ਅਸੀਂ ਕਿਆ ਕਰਨਾ ਹੈਗਾ, ਜਾਂ ਕੋਈ ਰੋਡ ਐਕਸੀਡੈਂਟ ਹੋ ਗਿਆ ਹੈ। ਅੱਜ ਸਾਡੇ ਕੋਲ SSF ਦੇ ਜਵਾਨ ਵੀ ਆਏ ਸੀ, ਉਹਨਾਂ ਨੇ ਵੀ ਦੱਸਿਆ ਰੋਡ ਐਕਸੀਡੈਂਟ ਦਾ ਅਸੀਂ ਕਿਆ ਕਰਦੇ ਹਾਂ। ਸੈਕੰਡ, ਅਸੀਂ ਬੱਚਿਆਂ ਨੇ ਵੀ ਦੱਸਿਆ ਵੀ ਪੁਲਿਸ ਨੂੰ ਕਿਵੇਂ ਬੁਲਾਉਣਾ, ਐਂਬੂਲੈਂਸ ਕਿਵੇਂ ਬੁਲਾਉਣੀ ਆ, ਫਾਇਰ ਬ੍ਰਿਗੇਡ ਕਿਵੇਂ ਬੁਲਾਉਣੀ ਆ। ਤੇ ਅਸੀਂ ਇਹ ਵੀ ਸਰ ਪਰਮਾਤਮਾ ਦੀ ਕਿਰਪਾ ਸਮਝੋ ਵੀ ਅਸੀਂ ਆਪਣੇ ਦੇਸ਼ ਲਈ ਆਪਣੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ। ਡਾਕਟਰ ਬਲਵਿੰਦਰ ਕੌਰ ਜੀ ਨੇ ਬਹੁਤ ਅੱਛੀ ਗੱਲ ਕਹੀ ਸੀਗੀ ਜਦੋਂ ਉਦਘਾਟਨ ਕੀਤਾ ਵੀ ਬੱਚਿਓ, ਤੁਹਾਨੂੰ ਰੱਬ ਨੇ ਜ਼ਬਰਦਸਤੀ ਲਾਈਫ ਸੇਵੀਅਰ ਬਣਾਤਾ ਹੈ।
ਕਿਆ
ਤੁਸੀਂ ਟੀਚਰ ਨਹੀਂ ਬਣੇ, ਤੁਸੀਂ ਜੱਜ ਨਹੀਂ ਬਣੇ, ਤੁਸੀਂ IPS IAS ਕਰਕੇ ਅਫਸਰ ਨਹੀਂ ਬਣੇ, ਤੁਸੀਂ ਜ਼ਿੰਦਗੀ ਬਚਾਉਣ ਵਾਲੇ ਬਣ ਗਏ।
ਵਾਹ।
ਕਰੋਨਾ ਵਿੱਚ ਸਾਰਾ ਕੁਝ ਬੰਦ ਸੀ, ਮੰਦਰ, ਗੁਰਦੁਆਰੇ ਸਭ ਕੁਝ, ਸਿਰਫ ਇੱਕੋ ਹੀ ਸੀਗਾ, ਲਾਈਫ ਸੇਵੀਅਰ ਖੜੇ ਸੀਗੇ, ਜਿਨ੍ਹਾਂ ਨੇ ਸਾਡੇ ਇੰਡੀਆ ਨੂੰ ਬਚਾਇਆ ਹੈ।
ਸਹੀ ਗੱਲ।
ਤਾਂ ਅਸੀਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ। ਸਾਡੇ ਮੈਡੀਕਲ ਸੁਪਰਡੈਂਟ ਡਾਕਟਰ ਵਿਸ਼ਾਲ ਚੋਪੜਾ ਜੀ ਬੜਾ ਇੰਟਰਸਟ ਲੈਂਦੇ ਆ। ਪਿਛਲੇ ਸਾਲ ਅਸੀਂ ਸਾਰੇ ਜਿੰਨੇ ਵੀ MBBS ਦੇ ਸਟੂਡੈਂਟ ਆ, ਉਹਨਾਂ ਨੂੰ ਵੀ ਇਹ ਟ੍ਰੇਨਿੰਗ ਕਰਵਾਈ ਸੀਗੀ ਪ੍ਰਿੰਸੀਪਲ ਸਾਹਿਬ ਦੇ, ਤੇ ਅੱਗੇ ਨੂੰ ਵੀ ਇਹ ਚੱਲਦਾ ਰਹੇਗਾ ਜਦ ਤੱਕ ਸਰੀਰ 'ਚ ਜਾਨ ਹੈ, ਪਰਮਾਤਮਾ ਦੀ ਕਿਰਪਾ ਹੈ।
ਸੋ ਤੁਸੀਂ POSU-NAMA ਚੈਨਲ ਨਾਲ ਗੱਲਬਾਤ ਕੀਤੀ। ਦੋਸਤੋ, ਸਾਡੀ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ।